ਹਨ ਸਕੀਨਾ ਮੈਂ ਤੇ ਕੀ ਕਹਣੇ ਚਾਹੂੰਗੇ ਜਿਵੇਂ ਇਲੈਕਸ਼ਨ ਹੋ ਰਹੇ ਕਿ ਕਾਂਗਰਸ ਕਿਸ ਤਰ੍ਹਾਂ ਮਹਾਰਾਜਨਕਰ ਦਾ ਐਡਵੋਕੇਟ ਜ਼ਿਲ੍ਹਾ ਪ੍ਰਧਾਨ ਡੀ ਸੀ ਸੀ ਬਠਿੰਡਾ ਅਰਪਨ ਸਾਡੇ ਕਾਂਗਰਸ ਪਾਰਟੀ ਦੇ 48 ਨੰਬਰ ਤੋਂ ਉਮੀਦਵਾਰ ਮੱਖਣ ਲਾਲ ਠੇਕੇਦਾਰ ਜੀ ਤੇ ਸਮੂੱਚੀ ਕਾਂਗਰਸ ਪਾਰਟੀ ਦੇ ਲੀਡਰ ਸਹਿਬਾਨ ਵਰਕਰ ਸਹਿਬਾਨ ਅੱਜ ਹਾਜ਼ਰ ਹੈ ਜਿੱਥੋਂ ਤੱਕ ਚੋਣ ਹੈ ਇਹ 22 ਇਲੈਕਸ਼ਨ ਹੈ ਜਿਹੜੀ ਹੋਣੀ ਦਾ 6 ਮਹੀਨਾ ਚਾਹੀਦੀ ਸੀ ਜਦੋਂ ਸੀਟ ਖਾਲੀ ਹੋਈ ਸੀ ਪਰ ਸਰਕਾਰ ਦੀ ਨਿਲੈਕੀ ਕਰਕੇ 3 ਸਾਲਾਂ ਬਾਅਦ ਇਹ ਚੋਣ ਹੋ ਰਹੀ ਹੈ ਤੇ ਸਾਡੇ ਸਾਰੀ ਟੀਮ ਬਾਖੂਬੀ ਲੋਕਾਂ ਦੇ ਵਿੱਚ ਬੇਨਤੀਆਂ ਉਹਨਾਂ ਦਾ ਅਸ਼ੀਰਵਾਦ ਲੈਣ ਲਈ ਡੋਰ ਟੂ ਡੋਰ ਸਭ ਕੁਝ ਕਰੇ ਕਰੇ ਜਾ ਰਹੇ ਹੈ ਜੋ ਗੁਰੂ ਦਾ ਫਰਮਾਨ ਤੇ ਸੰਗਤਾਂ ਦਾ ਅਸ਼ੀਰਵਾਦ ਹੋਊਗਾ ਉਹ ਬਹੁਤ ਬਿਹਤਰ ਹੋਊਗਾ ਕਿਉਂਕਿ ਕਦੇ ਵੀ ਮਾੜਾ ਨਹੀਂ ਹੋਇਆ ਇਸ ਕਰਕੇ ਮੈਂ ਬਾਲਾ ਮੰਨਤਾ ਨਹੀਂ ਕਰਦਾ ਪਰ ਲੋਕਾਂ ਤੇ ਡਿਪੈਂਡ ਹੈ ਲੋਕਾਂ ਦਾ ਅਸ਼ੀਰਵਾਦ ਕਾਂਗਰਸ ਪਾਰਟੀ ਨੂੰ ਮਿਲਦਾ ਰਹੇ ਦੇਖੋ ਦੂਸਰੇ ਪਾਸੇ ਜੇ ਦੇਖੇ ਜਾਵੇ ਹਲਕਾ ਹੋ ਰਿਹਾ ਹੈ ਵੱਡਾ ਹੋ ਰਿਹਾ ਹੈ ਤੇ ਉਮੀਦਵਾਰ ਦੂਸਰੇ ਪਾਸੇ ਆ ਕੇ ਖੜਾ ਕਿੱਥੇ ਕਿਸ ਤਰ੍ਹਾਂ ਦੇ ਦੇਖੋ ਜਿੱਥੋਂ ਤੱਕ ਤੁਸੀਂ ਉਹਨਾਂ ਉਮੀਦਵਾਰਾਂ ਦੀ ਗੱਲ ਕੀਤੀ ਹੈ ਜਿਵੇਂ ਆਮ ਆਦਮੀ ਪਾਰਟੀ ਦੀ ਉਹ ਆਮ ਆਦਮੀ ਦੀ ਪਾਰਟੀ ਰਹੀ ਨਹੀਂ ਹੈ ਉਹ ਦਾ ਮਤਲਬ ਇੱਕ ਪੰਜਾਬ ਦੇ ਵਿੱਚ ਲੁੱਟ ਖੋਹੀ ਵਾਲੀ ਪਾਰਟੀ ਜੀ ਹੋਗੀ। ਥਾ ਥਾ ਤੇ ਕਰਪਸ਼ਨ ਕਿਸਾਨ ਦੁਖੀ, ਵਪਾਰੀ ਦੁਖੀ, ਮਲਾਜ਼ਮ ਦੁਖੀ, ਸਟੂਡੈਂਟ ਦੁਖੀ, ਛੋਟਾ ਕਾਰੋਬਾਰੀ ਦੁਖੀ, ਟਰਾਂਸਪੋਰਟਰ ਦੁਖੀ। ਜਿਹੜੇ ਮਰਜ਼ੀ ਨੂੰ ਤੁਸੀਂ ਛੇੜ ਲੋ ਦੁਖੀ ਦੁਖੀ ਐ। ਕਿਉਂਕਿ ਲੋਕਾਂ ਨਾਲ ਵਿਸ਼ਵਾਸ ਘਾਤ ਹੋ ਗਿਆ। ਲੋਕ ਪੰਜਾਬ ਦੇ ਠੱਗੇ ਮਹਿਸੂਸ ਕਰਦੇ ਜਿੱਥੇ ਤੱਕ ਤੁਸੀਂ ਇਸ ਵਾਰ ਦਾ ਮਸਲਾ ਕੀਤਾ ਹੈ। ਤੁਸੀਂ ਇਦਾਂ ਦੇ ਹਾਲ ਤੁਹਾਡੇ ਕੋਲੇ ਸਾਰਿਆਂ ਦੇ ਐ ਇੱਕ ਕੋਲੇ ਰਾਤ ਨੂੰ ਟਿਕਟ ਸੀ ਇੱਕ ਕੋਲੇ ਸਵੇਰੇ ਟਿਕਟ ਸੀ ਤੇ ਦੋਨਾਂ ਦੇ ਦਫਤਰ ਵੀ ਸਾਹਮਣੇ-ਸਾਹਮਣੇ ਐ ਬਾਕੀ ਲੋਕ ਸਿਆਣੇ ਆ ਵਧੀਆ ਫੈਸਲਾ ਹੀ ਕਰਨਗੇ ਤੁਸੀਂ ਟਿਕਟ ਦੀ ਗੱਲ ਕਰੀ ਹੁਣ ਜਿਵੇਂ ਇੱਕ ਪਾਸੇ ਤਾਂ ਵਿਧਾਇਕ ਨੇ ਜਿਹੜਾ ਇਹ ਉਮੀਦਵਾਰਦਤਾ ਸੀਗਾ ਤੇ ਰਾਤ-ਰਾਤ ਹੀ ਬਦਲ ਕੇ ਦੂਜੇ ਪਾਸੇ ਕਰਤਾ ਹੁਣ ਇਹ ਕਹਿੰਦੇ ਵੀ ਇਹ ਤਾਂ ਬੰਮੈਨ ਫੈਸਲਾ ਸੀਗਾ ਤਾਂ ਕਰਕੇ ਰਿਜੈਕਟ ਕਰਤਾ ਮੈਂ ਤੁਹਾਨੂੰ ਪਹਿਲੇ ਕਹ ਕੇ ਏ ਟੇ ਵੀ ਆਮ ਆਦਮੀ ਪਾਰਟੀ ਹੈ ਨਹੀਂ ਖਾਸ ਆਦਮੀਆਂ ਦੀ ਪਾਰਟੀ ਹੈ ਉਹ ਤਾਂ ਹੀ ਆਪ ਵੀ ਕਹਿੰਦੇ ਵਨ ਮੈਨ ਵਾਲਾ ਫੈਸਲਾ ਹੈ ਉਹ ਸਾਰੀ ਪਾਰਟੀ ਚ ਵਨ ਮੈਨ ਫੈਸਲੇ ਹੀ ਆ ਆ ਤੁਸੀਂ ਪੀ ਪੀ ਸੀ ਦਾ ਹੁਣ ਸਿਲੈਕਸ਼ਨ ਹੋਣੀ ਹੈ ਜਿਹੜੀ ਉੱਥੇ ਆਪਣੇ ਸਰਵਿਸ ਬੋਰਡ ਦੀ ਉਹਦੇ ਵਿੱਚ ਤੁਸੀਂ ਦੇਖੋ ਇੱਕ ਕਲੋਜ਼ ਪਾਤੀ ਵੀ ਬਾਹਰੋਂ ਵੀ ला ਸਕਦੇ ਆ ਪੰਜਾਬੀ ਜਿਹੜਾ ਡਿਪਾਰਟਮੈਂਟ ਹੈ ਜਿਹਨੂੰ ਉਹਦੇ ਚ ਅਪੁਆਇੰਟਮੈਂਟ ਦਿੱਤੀ ਹੈ ਉਹਨੂੰ ਪੰਜਾਬੀ ਨਹੀਂ ਆਉਂਦੀ ਇਸ ਕਰਕੇ ਬਹੁਤ ਕੁਝ ਹੈ ਜਿਹੜਾ ਬਹੁਤ ਲੰਮਾ ਜਾਣ ਵਾਲਾ ਹੈ ਬਿਜਲੀ ਦੇ ਹੈ ਬਿਜਲੀ ਦੇ ਰੇਟ ਵਧੇ ਤੇਲ ਪਾਣੀ ਦੇ ਰੇਟ ਵਧੇ ਹੁਣ ਬਿਜਲੀ ਤੇ ਥੋੜੇ ਮਾਧਿਅਮ ਅਖਬਾਰਾਂ ਰਾਹੀਂ ਤੇ ਥੋੜੇ ਸੋਸ਼ਲ ਮੀਡੀਆ ਰਾਹੀਂ ਸਾਨੂੰ ਪਤਾ ਲੱਗਿਆ ਵੀ 10% ਇਨਕਰੀਜ਼ ਬਿਜਲੀ ਦੇ ਰੇਟਾਂ ਜੋ ਰਿਹਾ ਸਿਰਫ ਫੈਲ ਤਾਂ ਰੋਕੀ ਬੈਠੇ 21 ਤਰੀਕ ਤੋਂ ਬਾਅਦ ਫੈਸਲਾ ਟੱਚ ਦੇਣੇ ਆ ਜਾਊਗਾ ਲੋਕਾਂ ਦੇ 10% ਦਾ ਹੋਰ ਬੋਝ ਪੈ ਜੂ ਬਿਜਲੀ ਦੇ ਰੇਟਾਂ ਦੇ ਵਧੇ ਦਾ ਇਸ ਕਰਕੇ ਨਾ ਤਜਰਬੇਕਾਰ ਬੇਅਤਬਾਰੇ ਲੋਕਾਂ ਦੀ ਤੇ ਲੋਕਾਂ ਨਾਲ ਧੋਖਾ ਕਰਨ ਵਾਲਿਆਂ ਦੀ ਇਹ ਪਾਰਟੀ ਬਣ ਗਈ ਠੀਕ ਹੈ ਪੰਜਾਬ ਦੇ ਲੋਕਾਂ ਨੇ ਇੱਕ ਵਾਰ ਮੌਕਾ ਦੇਦਾ ਹਰਿਆਣੇ ਚ ਜਮਾਨਤਾਂ ਜਬਤ ਹੋ ਗਈਆਂ ਦਿੱਲੀ ਚ ਵਾਰੀ ਆਜੂਗੀ ਲੋਕਾਂ ਦੇ ਮੂਹਰੇ ਆਜੂਗਾ ਇੱਥੇ ਵੀ ਲੋਕ ਦੱਸ ਦੇਣਗੇ ਕੀ ਹੋਣਾ ਰਜਨ ਜੀ ਐਮਐਲਏ ਦੀ ਆਪ ਦੀ ਸੀਟ ਸੀ ਜਿੱਥੋਂ ਇਹ ਇਲੈਕਸ਼ਨ ਲੜਦੇ ਰਹੇ ਤੇ ਆਪ ਦਾ ਵਾਰਡ ਵੀ ਹੈ ਸਕਦੇ ਆ ਪਰ ਐਮਐਲਏ ਕੋਲ ਇੰਨੀ ਪਾਵਰ ਵੀ ਨਹੀਂ ਹੈ ਵੀ ਜੇ ਕਿਸੇ ਨੂੰ ਟਿਕਟ ਸਗਲਾ ਲੱਗਦਾ ਵੀ ਕਦੇ ਇਸ ਤਰ੍ਹਾਂ ਹੋਇਆ ਨਹੀਂ ਇਹ ਗੱਲ ਨਹੀਂ ਐਮਐਲਏ ਨੇ ਤਾਂ ਟਿਕਟ ਦੇਤੀ ਸੀ ਉਹ ਉੱਤੋਂ ਦੀ ਪੈ ਗਈ ਨਹੀਂ ਮੇਰਾ ਮਤਲਬ ਵੀ ਐਮਐਲਏ ਕੋਲ ਇੰਨੀ ਪਾਵਰ ਨਹੀਂ ਹੈ ਵੀ ਉਹ ਸਟਿਕਟ ਨੂੰ ਰੋਕ ਕੇ ਨਹੀਂ ਰੱਖਿਆ ਗਿਆ ਮੈਂ ਦੱਸਿਆ ਨਾ ਵੀ ਕਿਸੇ ਕੋਲੇ ਕੋਈ ਉਮੀਦ ਤੇ ਕੋਈ ਜੋਰ ਅਜਮਾਇਸ਼ ਹੈ ਨਹੀਂ ਬਸ ਜਿਹਦਾ ਕੋਈ ਜਾਂਦਾ ਤਾਂ ਉਹਦੇ ਖੱਲੀਆਂ ਪੀਪੀਆਂ ਵੱਡੇ ਸਮਾਨ ਧਰੀ ਚੱਲੋ ਤੇ ਸਮਾਨ ਲਈ ਜਾਓ ਵਾਲੀ ਗੱਲ ਹੋਈ ਖੜੀ ਹੈ ਇਸ ਕਰਕੇ ਐਮਐਲਏ ਨੇ ਰਾਤ ਨੂੰ ਦਿੱਤੀ ਤੜਕੇ ਕੋਈ ਹੋਰ ਲਿਆ ਆ ਇਸ ਕਰਕੇ ਪੇਸਾ ਬਾਜਿਆ ਕ ਮੈਂ ਐਮਐਲ ਕੱਲੇ ਨੂੰ ਕੀ ਪਿੱਟਦੇ ਹਾਂ ਜਿਹੜੇ ਉਹਨਾਂ ਦੇ ਪੰਜਾਬ ਦੇ ਪ੍ਰਧਾਨ ਐ ਉਹਨਾਂ ਨੇ ਟਿੱਕ ਦਿੱਤੀ ਰਾਤ ਨੂੰ ਤੇ ਉਹਦੀ ਕਹਾਣੀ ਨਹੀਂ ਹੈ ਬਾਕੀਆਂ ਬਾਰੇ ਸਾਨੂੰ ਕੀ ਪੁੱਛਣੇ ਆ ਆਪਦੇ ਆਪ ਦੇ ਪੀੜੀ ਸੀਟਰ ਡੰਗਾ ਮਾਰ ਲੈ ਹੋਰ ਪਹਿਲੇ ਇੰਨਾ ਕਰਦਾ ਕਿਹਾ ਹੈ ਕੱਲ ਕਦੇ ਜੇ ਵੀ ਸੱਤ ਫਲਾਣੇ ਸੀ ਬਣਦੇ ਰਹੇ ਪਰ ਇਤੋਂ ਦੇ ਕੰਮ ਜੇ ਦੇਖਿਆ ਜਾਵੇ ਸਾਰੇ ਫਟ ਗਏ ਕਦੇ ਉਹ ਸਰਕਾਰ ਤੋਂ ਵੀ ਨਹੀਂ ਮੈਂ ਆਪ ਖਜ਼ਾਨੇ ਦੇ ਪੈਸੇ ਲੇ ਕਰੂਗਾ ਦੇਖੋ ਉਹ ਉਹਨਾਂ ਦਾ ਨੀਤੀ ਮਸਲਾ ਜੇ ਕੋਈ ਆਪਦੇ ਪੈਸੇ ਦੇ ਕੇ ਕਰਾਉਣਾ ਚਾਹੁੰਦਾ ਹੈ ਲੰਗਰਾਂ ਦੀ ਕਦੇ ਘਾਟ ਨਹੀਂ ਹੁੰਦੀ ਕੋਈ ਕਿਸੇ ਜਿੱ세ਬੰਦੀ ਪਾਉਣਾ ਜਾਂਦਾ ਜਰੂਰ ਪਾ ਲੇ ਪਰ ਜੇ ਆ ਤਿੰਨ ਚਾਰ ਦਿਨਾਂ ਦੀ ਬਿਆਨਬਾਜ਼ੀ ਤੇ ਪਾਉਣਾ ਤਾਂ ਦੇਖੋ ਇਹ ਤਾਂ ਲੋਕਾਂ ਨੂੰ ਫਾਝੀ ਪਤਾ ਲੱਗੂਗਾ ਰਾਹ ਪਏ ਜਾਂਨੇ ਤੇ ਵਾਹ ਪਏ ਜਾਂਨੇ ਇਹ ਬਾਕੀ ਜਿਹੜੇ ਲੋਕ ਹੁੰਦੇ ਆ ਉਹ ਤੁਹਾਡੇ ਪ੍ਰਾਣੇ ਕਰਦਾਰਾਂ ਤੋਂ ਤੁਹਾਡੀ ਵੈਲਿਊਏਸ਼ਨ ਕਰਦੇ ਹੁੰਦੇ ਆ ਪਿੰਡ 'ਚ ਵੀ ਹੁੰਦਾ ਹੈ ਸ਼ਹਿਰ 'ਚ ਵੀ ਹੁੰਦਾ ਲਗਦਾ ਫਲਾਣਿਆਂ ਦਾ ਮੁੰਡਾ ਇਹ ਫਲਾਣਿਆਂ ਦਾ ਫਲਾਣਾ ਹੈ ਫਲਾਣਿਆਂ ਦਾ ਫਲਾਣਾ ਜੇ ਲੋਕਾਂ ਨੂੰ ਲੱਗਿਆ ਫਲਾਣਿਆਂ ਦਾ ਫਲਾਣਾ ਹੈ ਤਾਂ ਲੋਕ ਯਕੀਨ ਕਰ ਲੈਣਗੇ ਨਹੀਂ ਨਾ ਕਰਨਗੇ ਤੇ ਕਹਦੇ ਵੀ ਅਸੀਂ ਦਫ਼ਤਰ ਇੱਥੇ ਬਣਾ ਦੇਾਂਗੇ ਤੇ ਹਰ ਟਾਈਮ ਸਾਡਾ ਬੰਦਾ ਇੱਥੇ ਬਿਠੂਗਾ ਤੇ ਲੱਗਦਾ ਵੀ ਇਸ ਤਰ੍ਹਾਂ ਹੋ ਜੂਗਾ ਫੇਰ ਉਹੀ ਗੱਲ ਵੀ ਜੇ ਲੋਕਾਂ ਦੇ ਰਾਹ ਪਏ ਜਾਣੇ ਦੇ ਵਾਹ ਪਏ ਜਾਣੇ ਲੋਕ ਤਿਆਰਵਾ ਕਰਕੇ ਵੇਖ ਲੈਣ ਦਫ਼ਤਰ ਬਣਦਾ ਕਿ ਨਹੀਂ ਬਣਦਾ ਚਲੋ ਧੰਨਵਾਦ ਹਾਂਜੀ ਸਰ ਕੀ ਨਾਮ ਹੈ ਤੇ ਕੀ ਕਿਹੜਾ ਚਾਹੁੰਦੇ ਹੋ ਇਲੈਕਸ਼ਨ ਹੋ ਰਹੇ ਮੇਰਾ ਨਾਮ ਜਗਦੀਸ਼ ਸਿੰਘ ਬਾਂਸਲ ਮੱਖਣ ਨਾਲ ਟਿਕਦਰ ਕਹਿੰਦੇ ਮੈਨੂੰ ਤੇ ਮੇਰੀ ਵਾਰਡ ਨੰਬਰ 43 ਦੀ ਜੀਪ ਕਹਿੰਦੇ ਕਲੋਨੀ ਦੇ ਵਿੱਚ ਕੋਠੀ 8 ਨੰਬਰ ਕੋਈ ਕੋਠੀ ਹੈ ਮੈਨੂੰ ਮhalla ਨਿਵਾਸੀਆਂ ਨੇ ਮੈਨੂੰ ਆਪ ਦੇ ਅਪਰੋਚ ਨਾਲ ਟਿਕਟ ਵਾਸਤੇ ਬੇਨਤੀ ਕੀਤੀ ਸੀ ਸਾਡੀ ਕਾਂਗਰਸ ਪਾਰਟੀ ਨੂੰ ਜਿਨੇ ਮੈਨੂੰ ਟਿਕਟ ਦੇ ਕੇ ਨਿਮਾਜਿਆ ਇਥੇ ਲੇਕਿਨ ਮੈਂ ਇਸ ਵਾਰਡ ਦੇ ਵਿੱਚ ਜਿੱਥੇ ਤੱਕ ਮੈਂ ਸਾਰੇ ਡੋਰ ਡੋਰ ਕੀਤਾ ਹੈ ਇਥੇ ਜਿਹੜੀ ਮੈਂ ਪੋਜੀਸ਼ਨ ਦੇਖੀ ਹੈ ਵੀਲੇ ਤਨ ਚਾਰ ਸਾਲਾਂ ਤੋਂ ਤੇਰੇ ਕੰਮ ਖੋਈ ਹੀ ਨਹੀਂ ਕੋਈ ਜਾਣਦੇ ਹੀ ਨਹੀਂ ਕੋਈ ਐਮਸੀ ਕੌਣ ਹੈ ਉਦੋਂ ਦਾ ਐਮਐਲਏ ਬਣ ਕੇ ਐਮਐਲਏ ਤੋਂ ਉਹਨਾਂ ਨੂੰ ਜਾਣੇ ਕੀ ਆ ਇੱਥੇ ਕਿਸੇ ਲਈ ਬਾੜ ਨੰਬਰ 2 ਤੁਸੀਂ ਕੱਲ ਹੋਰ ਦੇਖੀ ਹੋਗੀ ਵੀ ਮੈਂ ਮੇਰੇ ਇਕੱਲੇ ਇਕੱਲੇ ਪੋਸਟਰ ਤੇ ਇਕੱਲੇ ਇਕੱਲੇ ਸਟicker ਤੇ ਮੇਰਾ ਮੋਬਾਈਲ ਨੰਬਰ ਹੈ ਉਹਨਾਂ ਦੇ ਕਿਸੇ ਵੀ ਪੋਸਟਰ ਤੇ ਉਹਨਾਂ ਦਾ ਕਿਸੇ ਦਾ ਕੋਈ ਨੰਬਰ ਹੋਵੇ ਤਾਂ ਦੇਖ ਲਓ ਕਿਹ ਕੋ ਨੰਬਰ ਹੈ ਇਹ ਤਾਂ ਭਾਲ ਲੈਣੀ ਸੋਨੇ ਆਈ ਨਹੀਂ پتہ ਵੀ ਕਿੱਧਰੋਂ ਆਏ ਤੇ ਕਿੱਧਰ ਹੋ ਗਏ ਹਮ ਬੋਟਰਾਂ ਦਾ ਕਿਸ ਤਰ੍ਹਾਂ ਦਾ ਸਹਿਯੋਗ ਦਾ ਹੈ ਬੋਟਰਾਂ ਦਾ ਸਹਿਯੋਗ ਮੈਨੂੰ ਤਾਂ ਬਹੁਤ ਵਧੀਆ ਮਿਲਿਆ ਕਿਸੇ ਵੀ ਮੈਨੂੰ ਘਰ ਘਰ ਜਿੱਥੇ ਮੈਂ ਗਿਆ ਕੱਲੇ ਕੱਲੇ ਘਰ ਦੇ ਵਿੱਚ ਮੈਂ ਜਾ ਆਇਆ ਤੇ ਮੈਨੂੰ ਤਾਂ ਕਿਸੇ ਨੇ ਇਹ ਗੱਲ ਕਹੀ ਨਹੀਂ ਵੀ ਅਸੀਂ ਕਾਂਗਰਸੀ ਨਹੀਂ ਇਹ ਮਹਾਲੇ ਦੀਆਂ ਕਾਫੀ ਸਮੱਸਿਆ ਹੈ ਜਿਵੇਂ ਪਾਣੀ ਦੀ ਸੀਵਰੇਜ ਦੀ ਜਾਵ ਮੀਂਹ ਦੇ ਪਾਣੀ ਦੀ ਸਮੱਸਿਆ ਹਾਂ ਬਿਲਕੁਲ ਉਸ ਤਰ੍ਹਾਂ ਦੇ ਹਾਲ ਕਿਸ ਤਰ੍ਹਾਂ ਦੇ ਹੋ ਉਹ ਫਿਰ ਜਿਹੜੇ ਹੁਣ ਲਾਤ ਮੇਂ ਦੱਸੀ ਜਾਂਦਾ ਇਥੇ ਬੜਾ ਹੀ ਨਹੀਂ ਕੋਈ ਇਥੇ ਲਾਤਾਂ ਹੋਣੇ ਸੀ ਹੁਣੇ ਸਾਨੂੰ ਮੈਨੂੰ ਲੋਕਾਂ ਨੇ ਤਤਵਾ ਦੇਤਾ ਤੇ ਫਿਰ ਦੇਖਿਓ ਤੁਸੀਂ ਕੀ ਬੰਦਾ ਇੱਥੇ ਨਾ ਕੋਈ ਸੀਵਰ ਪਾਣੀ ਦੇਵੇ ਸਾਡੀ ਕਾਰਪੋਰੇਸ਼ਨ ਸਾਡੀ ਕਾਂਗਰਸ ਪਾਰਟੀ ਦੀ ਆਪਦੀ ਹੈ ਤੇ ਅਸੀਂ ਪਾਣੀ ਦਾ ਵੀ ਇੰਤਜ਼ਾਮ ਕਰਾਂਗੇ ਸੀਵਰ ਦਾ ਵੀ ਕਰਾਂਗੇ ਲਾਈਟਾਂ ਦਾ ਵੀ ਕਰਾਂਗੇ